ਸਾਥੀਓ, ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤਲਨ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਅਹਿਮ ਵਿਸ਼ਾ ਆ, ਐਜੂਕੇਸ਼ਨ ਨਾਲ ਹੀ ਜੁੜਿਆ ਹੋਇਆ, ਜਿਹਦੇ ਬਾਰੇ ਮੈਨੂੰ ਲੱਗਦਾ ਕਿ ਸਾਨੂੰ ਚਰਚਾ ਕਰਨੀ ਚਾਹੀਦੀ ਹੈ, ਵਿਚਾਰ ਕਰਨੀ ਚਾਹੀਦੀ ਹੈ। ਜਦੋਂ ਦਾ ਮੈਂ ਆਇਆ ਕੈਨੇਡਾ ਤੋਂ ਵਾਪਸ 2021 ਚ, ਉਦੋਂ ਤੋਂ ਲੈ ਕੇ ਮੈਂ, ਜਿੱਦਾਂ ਪਹਿਲਾਂ ਵੀ ਦੱਸਿਆ, ਕਾਫੀ ਭਰਮਣ ਵੀ ਕੀਤਾ ਪੰਜਾਬ 'ਚ, ਦੇਸ਼ 'ਚ, ਔਰ ਹੁਣ ਵੀ ਲਗਾਤਾਰ ਮੈਂ ਲੋਕਾਂ ਨੂੰ ਮਿਲਦਾ ਰਹਿੰਦਾ, ਖਾਸ ਕਰ ਸਟੂਡੈਂਟਸ ਨੂੰ, ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ। ਔਰ ਕਈ ਵਾਰ ਮੇਰੇ ਨੋਟਿਸ 'ਚ ਆਉਂਦਾ ਆ ਕਿ ਬਹੁਤ ਸਾਰੇ ਬੱਚਿਆਂ ਨੂੰ ਜਦੋਂ ਮੈਂ ਪੁੱਛਦਾ ਆ, ਤੁਸੀਂ ਕੀ ਕਰ ਰਹੇ ਆ, ਕੀ ਪੜ੍ਹ ਰਹੇ ਆ, ਤਾਂ ਕਈ ਬੱਚੇ ਮੈਨੂੰ ਦੱਸਦੇ ਆ, ਅਸੀਂ ਡੀ ਫਾਰਮਾ ਕਰ ਰਹੇ ਹਾਂ, ਡੀ ਫਾਰਮੇਸੀ ਕਰ ਰਹੇ ਹਾਂ, ਜਾਂ ਅਸੀਂ ਕਰ ਲਈ ਆ, ਜਾਂ ਅਸੀਂ ਕਰਨ ਜਾ ਰਹੇ ਹਾਂ, ਜਾਂ ਅਸੀਂ ਕਰ ਰਹੇ ਹਾਂ। ਤਾਂ ਮੇਰੇ ਮਨ 'ਚ ਆਮ ਸਵਾਲ ਇਹੀ ਉੱਠਦਾ ਆ, ਉਦੋਂ ਮੈਂ ਉਹਨਾਂ ਨੂੰ ਪੁੱਛਦਾ ਆ ਵੀ ਤੁਸੀਂ ਡੀ ਫਾਰਮੇਸੀ ਕਰ ਰਹੇ ਆ, ਡਿਪਲੋਮਾ ਇਨ ਫਾਰਮੇਸੀ ਕਰ ਰਹੇ ਆ, ਤੁਸੀਂ ਬੀ ਫਾਰਮੇਸੀ ਕਿਉਂ ਨਹੀਂ ਕਰ ਰਹੇ? ਤੁਸੀਂ ਬੈਚਲਰਸ ਡਿਗਰੀ ਜਿਹੜੀ ਹੈ ਫਾਰਮੇਸੀ ਦੀ, ਉਹ ਕਿਉਂ ਨਹੀਂ ਕਰ ਰਹੇ? ਤਾਂ ਆਮ ਤੌਰ ਤੇ ਉਹਨਾਂ ਦਾ ਜਵਾਬ ਹੁੰਦਾ ਆ ਬੱਚਿਆਂ ਦਾ, ਉਹਨਾਂ ਦੇ ਪੇਰੈਂਟਸ ਦਾ, ਕਿ ਜੀ ਜਿਹੜਾ ਡੀ ਫਾਰਮੇਸੀ ਆ ਉਹ 2 ਸਾਲ ਦੀ ਆ। ਹੁਣ ਵੀ 2 ਕੁ ਦਿਨ ਪਹਿਲਾਂ ਹੀ ਮੈਨੂੰ ਕਿਸੇ ਨੇ ਕਿਹਾ, ਬੇਟੇ ਨੂੰ ਉਹ ਡੀ ਫਾਰਮੇਸੀ ਕਰਾ ਰਹੇ ਸੀ। ਮੈਂ ਵੀ ਫਿਰ ਉਹਨਾਂ ਨੂੰ ਇਹੀ ਗੱਲ ਪੁੱਛੀ ਫਿਰ ਵੀ ਬੀ ਕਿਉਂ ਨਹੀਂ ਕਰਾ ਰਹੇ? ਤਾਂ ਉਹ ਕਹਿੰਦੇ ਜੀ ਡੀ ਫਾਰਮੇਸੀ 2 ਸਾਲ ਦੀ ਆ, ਬੀ ਫਾਰਮੇਸੀ ਜਿਹੜੀ ਆ ਉਹ ਜ਼ਿਆਦਾ ਸਮੇਂ ਦੀ ਹੋਏਗੀ। ਤੇ ਕਈ ਵਾਰ ਉਹ ਕਹਿੰਦੇ ਆ ਕਿ ਜੀ ਜਿਹੜੇ ਕਾਲਜ ਆ ਉਹ ਸਾਡੇ ਘਰ ਦੇ ਲਾਗੇ ਆ, ਜਿੱਦਾਂ ਪਹਿਲਾਂ ਵੀ ਮੈਂ ਇੱਕ ਵੀਡੀਓ 'ਚ ਜ਼ਿਕਰ ਕੀਤਾ ਸੀ। ਇੱਕ ਵਾਰ ਮੈਨੂੰ ਇਹ ਵੀ ਦੱਸਿਆ ਗਿਆ ਕਿ ਡੀ ਫਾਰਮੇਸੀ ਇਸ ਕਰਕੇ ਵੀ ਕੁਝ ਜ਼ਿਆਦਾ ਲੋਕ ਕਰ ਰਹੇ ਆ, ਖਾਸ ਕਰ ਐਸਸੀ ਬੱਚੇ ਕਰ ਰਹੇ ਆ, ਕਿ ਇੱਕ ਕਾਲਜ ਆ, ਉਹਦੇ ਵਿੱਚ ਜਿਹੜੀ ਡੀ ਫਾਰਮੇਸੀ ਆ, ਉਹਦੇ ਵਿੱਚ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਆ, ਉਹ ਲਾਗੂ ਆ, ਉਹ ਮਿਲ ਰਹੀ ਆ, ਤੇ ਇਹਦੇ ਕਰਕੇ ਵੀ ਬੱਚੇ ਜਿਹੜੇ ਆ ਉਹ ਉੱਥੇ ਡੀ ਫਾਰਮੇਸੀ ਕਰ ਰਹੇ ਆ। ਲੇਕਿਨ ਇਹ ਵਕਤੀ ਤੌਰ ਤੇ ਤਾਂ ਜਿਹੜਾ ਇਹ ਫੈਸਲਾ ਆ ਵੀ ਟਾਈਮ ਘੱਟ ਲੱਗਦਾ ਜਾਂ ਲਾਗੇ ਆ ਕਾਲਜ ਜਾਂ ਉੱਥੇ ਸਕਾਲਰਸ਼ਿਪ ਮਿਲ ਰਹੀ ਆ, ਇਹਦੇ ਕਰਕੇ ਲੋਕ ਇਦਾਂ ਮਤਲਬ ਡਿਸੀਜਨ ਲੈ ਲੈਂਦੇ ਆ, ਪੇਰੈਂਟਸ ਲੈ ਲੈਂਦੇ ਆ ਜਾਂ ਬੱਚੇ ਲੈ ਲੈਂਦੇ ਆ। ਪਰ ਅੱਗੇ ਚੱਲ ਕੇ ਜਦੋਂ ਫਿਰ ਉਹਨਾਂ ਨੇ ਮਤਲਬ ਕਿ ਕੁਆਲੀਫਿਕੇਸ਼ਨ ਲੈਣ ਤੋਂ ਬਾਅਦ ਜੌਬ ਦੇ ਲਈ ਜਾਣਾ ਆ, ਫਿਰ ਉਹਨਾਂ ਨੂੰ ਜ਼ਿਆਦਾ ਓਪਰਚੁਨਿਟੀ ਨਹੀਂ ਮਿਲਦੀ, ਕਿਉਂਕਿ ਜਿੱਦਾਂ ਹੀ ਉਹ ਕਿਤੇ ਜੌਬ ਅਪਲਾਈ ਕਰਦੇ ਆ, ਉਹ ਪੁੱਛਦੇ ਆ ਤੁਸੀਂ ਕੀ ਕੁਆਲੀਫਿਕੇਸ਼ਨ ਹੈ? ਉਹ ਕਹਿੰਦੇ ਜੀ ਡੀ ਫਾਰਮੇਸੀ ਆ। ਉਹ ਕਹਿੰਦੇ ਅੱਛਾ, ਤੁਸੀਂ ਡਿਪਲੋਮਾ ਕੀਤਾ ਆ, ਡਿਗਰੀ ਨਹੀਂ ਕੀਤੀ। ਫਿਰ ਉਹਨਾਂ ਨੂੰ ਉਹ ਜ਼ਿਆਦਾ ਇੰਨਾ ਰਿਸਪੌਂਸ ਨਹੀਂ ਦਿੰਦੇ। ਜਾਂ ਫਿਰ ਉਹਨਾਂ ਨੇ ਕੋਈ ਆਪਣਾ ਵੀ ਕੰਮ ਕਰਨਾ ਆ ਤੇ ਬਹੁਤ ਵਾਰ ਉਹਨਾਂ ਨੂੰ ਜੋ ਓਪਰਚੁਨਿਟੀ ਡਿਗਰੀ ਦੇ ਤੌਰ ਤੇ ਮਿਲਦੀ ਆ, ਉਹ ਡਿਪਲੋਮਾ ਦੇ ਬੇਸ ਤੇ ਨਹੀਂ ਮਿਲਦੀ। ਇਸ ਕਰਕੇ ਮੈਂ ਇਹ ਹਮੇਸ਼ਾ ਕਹਿੰਦਾ ਰਹਿੰਦਾ ਬੱਚਿਆਂ ਨੂੰ, ਪੇਰੈਂਟਸ ਨੂੰ ਵੀ, ਕਿ ਸਾਨੂੰ, ਜਿੱਦਾਂ ਪਹਿਲਾਂ ਵੀ ਮੈਂ ਕਿਹਾ ਵੀ ਸਾਨੂੰ ਹੋਰ ਵੀਡੀਓ ਰਾਹੀਂ ਵੀ ਸਾਨੂੰ ਪਹਿਲਾਂ ਤਾਂ ਬੱਚਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਅਸੀਂ ਬਣਨਾ ਕੀ ਆ। ਇਹ ਸਭ ਤੋਂ ਮੇਰੇ ਖਿਆਲ ਨਾਲ ਮੇਨ ਕੁਐਸਚਨ ਆ ਲਾਈਫ ਦੇ ਲਈ, ਸਕਸੈਸ ਹੋਣ ਲਈ।
ਦੂਜਾ ਜਿਹੜਾ ਹੈਗਾ ਬਈ ਉਹ ਜਿਹੜੀ ਐਜੂਕੇਸ਼ਨ ਆ, ਜੋ ਵੀ ਅਸੀਂ ਬਣਨਾ ਆ ਬੱਚਿਆਂ ਨੇ, ਉਹਦੇ ਲਈ ਜਿਹੜੀ ਐਜੂਕੇਸ਼ਨ ਅਸੀਂ ਲੈਣੀ ਆ, ਉਹ ਸਭ ਤੋਂ ਬੈਸਟ ਇੰਸਟੀਚਿਊਟ ਤੋਂ ਸਾਨੂੰ ਲੈਣੀ ਚਾਹੀਦੀ ਆ। ਸਾਨੂੰ ਦੇਖਣਾ ਚਾਹੀਦਾ ਵੀ ਇਹ ਸਬਜੈਕਟ ਪੂਰੇ ਸਟੇਟ ਹੀ ਨਹੀਂ, ਇੰਡੀਆ 'ਚ ਸਭ ਤੋਂ ਅੱਛਾ ਕਿੱਥੇ ਪੜ੍ਹਾਇਆ ਜਾਂਦਾ ਜਾਂ ਦੁਨੀਆ 'ਚ ਸਭ ਤੋਂ ਅੱਛਾ ਇਹਦੀ ਪੜ੍ਹਾਈ ਕਿਹੜੇ ਕਿਹੜੇ ਯੂਨੀਵਰਸਿਟੀ ਕਾਲਜ 'ਚ ਦਿੱਤੀ ਜਾਂਦੀ ਆ, ਔਰ ਉਹਦੇ ਹਿਸਾਬ ਨਾਲ ਸਾਨੂੰ ਉਹ ਯੂਨੀਵਰਸਿਟੀ, ਅਦਾਰਾ ਚੁਣਨਾ ਚਾਹੀਦਾ ਉਸ ਵਿਸ਼ੇ ਨੂੰ ਪੜ੍ਹਨ ਦੇ ਲਈ। ਅਗਲੀ ਜਿਹੜੀ ਇੱਕ ਹੋਰ ਅਹਿਮ ਗੱਲ ਆ, ਜਿਹੜਾ ਅੱਜ ਦਾ ਇਹ ਵੀਡੀਓ ਜਿਸ ਨਾਲ ਜੁੜਿਆ ਹੋਇਆ, ਵੀ ਸਾਨੂੰ ਉਸ ਸਬਜੈਕਟ ਦੇ ਵਿਸ਼ੇ ਦੇ ਵਿੱਚ ਹਾਈਐਸਟ ਐਜੂਕੇਸ਼ਨ ਲੈਣੀ ਚਾਹੀਦੀ ਆ। ਸਿਰਫ ਡਿਪਲੋਮਾ, ਡਿਗਰੀ ਨਹੀਂ। ਮੈਂ ਤਾਂ ਇੱਥੇ ਤੱਕ ਕਹਿ ਰਿਹਾ, ਹਾਲਾਂਕਿ ਸਾਡੇ ਕੋਲ ਇੱਕ ਸਾਥੀ ਆਂਦੇ ਆ, ਉਹਨਾਂ ਦੀ ਬੇਟੀ ਨੇ ਐਮ ਫਾਰਮਾ ਕੀਤਾ ਹੈ, ਮਾਸਟਰਸ ਕੀਤੀ ਹੈ ਫਾਰਮੇਸੀ 'ਚ, ਉਹ ਵੀ ਤੁਹਾਡੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ। ਔਰ ਇਹਦਾ ਦੇਖੋ ਉਹਨਾਂ ਨੂੰ ਫਾਇਦਾ ਕੀ ਮਿਲਿਆ ਅੱਗੇ ਚੱਲ ਕੇ, ਕਿ ਹੁਣ ਉਹ ਜਿਹੜੀ ਬੱਚੀ ਆ, ਉਹਨੂੰ ਜਰਮਨੀ ਦੇ ਵਿੱਚ ਵਰਕ ਪਰਮਿਟ ਮਿਲ ਚੁੱਕਿਆ ਐਜ਼ ਅ ਫਾਰਮਾਸਿਸਟ। ਹੁਣ ਉਹ ਜਰਮਨੀ ਦੇ ਵਿੱਚ ਐਜ਼ ਅ ਫਾਰਮਾਸਿਸਟ ਕੰਮ ਕਰ ਰਹੀ ਹੈ। ਤੇ ਲੇਕਿਨ ਮੈਂ ਤਾਂ ਇਹਦੇ ਤੋਂ ਵੀ ਇੱਕ ਗੱਲ ਅੱਗੇ ਦੀ ਕਹਿ ਰਿਹਾ, ਉਹ ਕੀ ਹੈ ਕਿ ਮੰਨ ਲਓ ਕਿਸੇ ਨੇ ਫਾਰਮਾਸਿਸਟ ਬਣਨਾ ਆ ਤੇ ਉਹਨੂੰ ਫਾਰਮੇਸੀ ਦੇ ਵਿੱਚ ਡੀ ਫਾਰਮਾ, ਬੀ ਫਾਰਮਾ ਜਾਂ ਐਮ ਫਾਰਮਾ ਨਹੀਂ, ਮੈਂ ਤਾਂ ਉਹਨੂੰ ਕਹਿ ਰਿਹਾ ਉਹਨੂੰ PhD ਕਰਨੀ ਚਾਹੀਦੀ ਹੈ। ਉਹਨੂੰ ਫਾਰਮੇਸੀ ਦੀ ਜਿਹੜੀ ਸਭ ਤੋਂ ਹਾਈਐਸਟ ਐਜੂਕੇਸ਼ਨ ਹੈ, ਉਹ ਲੈਣੀ ਚਾਹੀਦੀ ਆ। ਜਿੰਨੀ ਜ਼ਿਆਦਾ ਉਹ ਹਾਈਅਰ ਐਜੂਕੇਸ਼ਨ ਲੈਣਗੇ, ਜਿਸ ਵੀ ਵਿਸ਼ੇ ਜੋ ਬਣਨਾ ਚਾਹੁੰਦੇ ਆ, ਉਨੇ ਹੀ ਜ਼ਿਆਦਾ ਮੌਕੇ, ਓਪਰਚੁਨਿਟੀਆਂ ਉਹਨਾਂ ਨੂੰ ਮਿਲਣਗੀਆਂ, ਨਾ ਸਿਰਫ ਪੰਜਾਬ 'ਚ, ਇੰਡੀਆ 'ਚ, ਬਲਕਿ ਥਰੂ ਆਊਟ ਦਾ ਵਰਲਡ, ਪੂਰੀ ਦੁਨੀਆ 'ਚ ਉਹਨਾਂ ਨੂੰ ਬਹੁਤ ਜ਼ਿਆਦਾ ਮੌਕੇ ਮਿਲਣਗੇ। ਇਸ ਕਰਕੇ ਅੱਜ ਦਾ ਵੀਡੀਓ ਬਣਾਉਣ ਦਾ ਮੁੱਖ ਵਿਸ਼ਾ ਇਹੀ ਆ ਕਿ ਅਸੀਂ ਬੱਚਿਆਂ ਨੂੰ, ਉਹਨਾਂ ਨੇ ਜੋ ਵੀ ਪੜ੍ਹਨਾ ਆ, ਜ਼ਰੂਰੀ ਨਹੀਂ ਇਹ ਤਾਂ ਚਲੋ ਫਾਰਮੇਸੀ ਨਾਲ ਮੈਂ ਜੋੜ ਕੇ ਅੱਜ ਦਾ ਇਹ ਵੀਡੀਓ ਬਣਾ ਰਿਹਾ, ਪਰ ਸਬਜੈਕਟ ਕੋਈ ਵੀ ਹੋਵੇ, ਪਹਿਲਾਂ ਬੱਚੇ ਇਹ ਸੋਚਣ ਵੀ ਅਸੀਂ ਕੀ ਬਣਨਾ ਆ। ਦੂਸਰਾ ਹੈਗਾ ਵੀ ਉਹਦੇ ਲਈ ਬਹੁਤ ਅੱਛੇ ਕਾਲਜ, ਯੂਨੀਵਰਸਿਟੀ ਤੋਂ ਉਹ ਵਿਸ਼ੇ ਨੂੰ ਪੜ੍ਹਨ। ਔਰ ਤੀਸਰਾ ਹੈ ਕਿ ਉਹਦੇ ਤੇ ਜਿੰਨੀ ਵੀ ਜ਼ਿਆਦਾ ਹਾਈਐਸਟ ਐਜੂਕੇਸ਼ਨ ਲੈ ਉਹ ਸਕਦੇ ਆ, ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਹਾਈਐਸਟ ਐਜੂਕੇਸ਼ਨ ਲੈਣ। ਫਿਰ ਉਹਨਾਂ ਨੂੰ ਚਾਹੇ ਉਹ ਅੱਗੇ ਚੱਲ ਕੇ ਉਹਨਾਂ ਨੇ ਆਪਣਾ ਐਜ਼ ਅ ਪ੍ਰੋਫੈਸ਼ਨ ਦੇ ਤੌਰ ਤੇ ਆਪਣਾ ਕੰਮ ਕਰਨਾ ਆ ਜਾਂ ਉਹਨਾਂ ਨੇ ਕੋਈ ਜੌਬ ਕਰਨੀ ਹੈ, ਉਹਨਾਂ ਨੂੰ ਉਨੇ ਹੀ ਵਧੀਆ ਮੌਕੇ ਜੀਵਨ 'ਚ ਅੱਗੇ ਵਧਣ ਦੇ ਲਈ ਮਿਲਣਗੇ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਸਾਡਾ ITA ਦਾ ਜਿਹੜਾ YouTube channel ਹੈ, ਉਹਨੂੰ ਸਬਸਕ੍ਰਾਈਬ ਕਰਿਓ। ਫੇਸਬੁੱਕ ਪੇਜ ਵੀ ਅਸੀਂ ਸ਼ੁਰੂ ਕੀਤਾ ਆ। ਜਲਦੀ ਹੀ ਅਸੀਂ ਇੰਸਟਾ, ਹੋਰ ਵੀ ਜਿਹੜੇ ਪਲੇਟਫਾਰਮ ਹੈ, ਉਹਦੇ ਤੇ ਵੀ ਕੰਟੈਂਟ ਪਾਵਾਂਗੇ, ਤਾਂ ਕਿ ਜਿਹੜਾ ਇਹ ਅਸੀਂ ITA ਵੱਲੋਂ ਮੁਹਿੰਮ ਸ਼ੁਰੂ ਕੀਤੀ ਆ ਆਪਣੇ ਸਮਾਜ ਨੂੰ, ਦੇਸ਼ ਨੂੰ, ਪੰਜਾਬ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕਰਨ ਦੀ, ਖਾਸ ਕਰ ਜਿਹੜੀ ਸਾਡੀ ਅਗਲੀ ਨੌਜਵਾਨ ਪੀੜ੍ਹੀ ਆ, ਉਹਦਾ ਜਿਹੜਾ ਇਹ ਮੈਸੇਜ ਆ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.